Land pooling ਨੀਤੀ ਦੇ ਉੱਤੇ ਹਰ ਰੋਜ਼ ਨਵੀਆਂ-ਨਵੀਆਂ ਗੱਲਾਂ ਛਿੜਦੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਉੱਤਰ ਦੇਣ ਦੀ ਜਾਂ ਤਾਂ ਵਿਹਲ ਨਹੀਂ ਤੇ ਜਾਂ ਫਿਰ ਉੱਤਰ ਦੇਣ ਦੇ ਵਾਸਤੇ ਉਹਨਾਂ ਦੇ ਕੋਲੇ ਬਹੁਤਾ ਕੁਝ ਨਹੀਂ। ਨਿੱਤ ਵਿਰੋਧੀ ਇਹ ਗੱਲ ਕਹਿੰਦੇ ਜੀ ਕਿ ਇਸ ਨੀਤੀ ਦੇ ਨਾਲ ਪੰਜਾਬ ਬਰਬਾਦ ਹੋ ਜਾਣਾ, ਖੇਤੀਯੋਗ ਜ਼ਮੀਨਾਂ ਤਬਾਹ ਹੋ ਜਾਣੀਆਂ, ਪੰਜਾਬ ਦੀ ਕਿਸਾਨੀ ਉੱਜੜ ਜਾਣੀ ਆ ਤੇ ਅਖੌਤੀ ਵਿਕਾਸ ਦੇ ਚੱਕਰ ਦੇ ਵਿੱਚ ਇਸ ਨੀਤੀ ਨੂੰ ਲਿਆਉਣਾ ਨਹੀਂ ਚਾਹੀਦਾ। ਇਹਦੇ ਨਾਲ ਕਾਰਪੋਰੇਟ ਘਰਾਣਿਆਂ ਦਾ, ਵੱਡੇ ਵੱਡੇ ਬਿਲਡਰਾਂ ਦਾ, ਅਰਬਪਤੀਆਂ ਦਾ, ਖਰਬਪਤੀਆਂ ਦਾ ਵਿਕਾਸ ਹੈਗਾ, ਪਰ ਕਿਸਾਨ ਦਾ ਵਿਕਾਸ ਨਹੀਂ। ਹੈਰਾਨੀ ਇਸ ਗੱਲ ਦੀ ਹੈ ਜੀ ਕਿ ਇੱਕ ਗੱਲ ਦੇ 10 ਉੱਤਰ ਦੇਣ ਵਾਲੇ ਆਮ ਆਦਮੀ ਪਾਰਟੀ ਦੇ ਕਈ ਨੇਤਾ ਇਹਨਾਂ ਵਿਸ਼ਿਆਂ ਦੇ ਉੱਤੇ ਬੋਲਦੇ ਨਹੀਂ। ਪੰਜਾਬ ਦੇ ਲੋਕਾਂ ਨੇ ਇਸ ਗੱਲ ਦਾ ਸਵਾਲ ਖੜਾ ਕਰਤਾ, ਕਹਿੰਦੇ ਜੀ ਮਾਲਵਿੰਦਰ ਸਿੰਘ ਕੰਗ ਜਿਹੜੇ ਕਿ ਮੈਂਬਰ ਪਾਰਲੀਮੈਂਟ ਆ, ਉਹਨਾਂ ਨੇ ਤਾਂ ਆਪਣੇ ਟਵਿੱਟਰ ਦੇ ਉੱਤੇ ਯਾਨੀ ਕਿ ਐਕਸ ਅਕਾਊਂਟ ਦੇ ਉੱਤੇ ਪੋਸਟ ਪਾਈ ਸੀ, ਜਿਹਦੇ ਵਿੱਚ ਇਹ ਗੱਲ ਕਹੀ ਸੀ ਕਿ ਸਾਡੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਜੀ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਮਾਨ ਜੀ ਨੇ ਕਿਸਾਨੀ ਦੇ ਲਈ ਬਹੁਤ ਸਾਰੇ ਚੰਗੇ ਕੰਮ ਕੀਤੇ ਆ। ਉਹਨਾਂ ਨੇ ਫਸਲੀ ਵਿਭਿੰਨਤਾ ਲਈ ਕੰਮ ਕੀਤਾ, ਸਾਡੀ ਸਰਕਾਰ ਨੇ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਇਆ, ਮੰਡੀਕਰਨ ਦੇ ਮਾਮਲੇ 'ਚ ਬੜਾ ਕੰਮ ਕੀਤਾ ਤੇ ਹੁਣ Land Pooling ਨੀਤੀ ਦੇ ਉੱਤੇ ਵੀ ਕਿਸਾਨਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਪਾਉਣੀ ਚਾਹੀਦੀ ਆ। ਕੰਗ ਹੋਰਾਂ ਨੇ ਇਹ ਗੱਲ ਕਹੀ ਤੇ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਸੋਸ਼ਲ ਮੀਡੀਆ ਨੇ ਉਹਨਾਂ ਨੂੰ ਕੁਝ ਕੁ ਘੰਟਿਆਂ ਵਿੱਚ ਸਟਾਰ ਬਣਾਤਾ। ਇਹ ਗੱਲ ਕਹੀ ਵੀ ਇਹ ਕੀਤੀ ਮਰਦਾਂ ਵਾਲੀ ਗੱਲ, ਇਹ ਹੁੰਦੀ ਹੈ ਜਜ਼ਬੇ ਵਾਲੇ ਬੰਦੇ ਦੀ ਗੱਲ, ਅਣਖੀ ਬੰਦੇ ਨੇ ਕਮਾਲ ਕਰਤੀ ਆ। ਆਮ ਆਦਮੀ ਪਾਰਟੀ ਵਿੱਚ ਕੋਈ ਨੇਤਾ ਤਾਂ ਹੈ ਜਿਹਨੇ ਇਸ ਤਰੀਕੇ ਦੀ ਗੱਲ ਕਹੀ ਆ ਵੀ ਭਾਈ ਰਾਏ ਕਿਸਾਨ ਦੀ ਵੀ ਲੈ ਲਓ, ਮਨਮਰਜ਼ੀ ਨਾ ਕਰੋ। ਪਰ ਹਾਲੇ ਸਿਫਤਾਂ ਦਾ ਦੌਰ ਚੱਲਦਾ ਸੀਗਾ, ਕੰਗ ਹੋਰਾਂ ਦੀ ਪੋਸਟ ਡਿਲੀਟ ਹੋ ਗਈ। ਫਿਰ ਸਾਰੇ ਲੋਕ ਉਹਨਾਂ ਦੇ ਮਗਰ ਪੈ ਗਏ ਵੀ ਇਹਨਾਂ ਨੇ ਸਿਰ ਸਵਾਹ ਪਵਾਤੀ ਆ, ਇਹ ਜੀ ਦਿੱਲੀ ਵਾਲਿਆਂ ਦੇ ਥੱਲੇ ਲੱਗੇ ਆ। ਉਧਰੋਂ ਹੁਕਮ ਆਇਆ ਵੀ ਭਾਈ ਪੋਸਟ ਡਿਲੀਟ ਕਰੋ। ਪਰ ਆਮ ਆਦਮੀ ਪਾਰਟੀ ਦੇ ਮੈਨੂੰ ਵਿਧਾਇਕਾਂ ਨੇ ਜਾਣਕਾਰੀ ਦਿੱਤੀ ਆ ਮੈਨੂੰ ਨਿੱਜੀ ਤੌਰ ਤੇ, ਉਹ ਇਹ ਗੱਲ ਕਹਿੰਦੇ ਬਾਈ ਜੀ ਪੰਜਾਬ ਦੇ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੈਂਬਰ ਪਾਰਲੀਮੈਂਟਾਂ ਦੇ ਟਵਿੱਟਰ ਅਕਾਊਂਟ, ਇੰਸਟਾਗ੍ਰਾਮ ਦੇ ਅਕਾਊਂਟ ਤੇ ਫੇਸਬੁੱਕ ਖਾਤਿਆਂ ਦੇ ਪਾਸਵਰਡ ਰੱਖੇ ਹੋਏ ਉਹਨਾਂ ਨੇ। ਜਦੋਂ ਸਾਡੇ ਕੋਲੋਂ ਪਾਸਵਰਡ ਲਏ ਸੀ, ਉਦੋਂ ਇਹ ਗੱਲ ਕਹੀ ਸੀ ਵੀ ਤੁਹਾਡੀ ਰੀਚ ਵਧਾਉਣੀ ਅਸੀਂ, ਤੁਹਾਡਾ ਜਿਹੜਾ ਉਹ ਨੀਲਾ ਟਿੱਕ ਹੁੰਦਾ ਉਹ ਲਵਾਉਣਾ ਅਸੀਂ, ਤੁਹਾਡੀ ਮੋਨੇਟਾਈਜ਼ ਦਾ ਕੰਮ ਕਰਨਾ ਅਸੀਂ, ਇਸ ਕਰਕੇ ਸਾਰੇ ਜਣੇ ਪਾਸਵਰਡ ਦੇ ਦਿਓ। ਉਹਨੇ ਇਹ ਗੱਲ ਕਹੀ ਵੀ ਪੰਜਾਂ ਚੌਵਾਂ ਸੱਤਾਂ ਜਣਿਆਂ ਨੇ ਨਹੀਂ ਦਿੱਤੇ ਪਾਸਵਰਡ ਤੇ ਦਿੱਲੀ ਵਾਲੇ ਗੁੱਸੇ ਵੀ ਹੋਏ। ਮਾਲਵਿੰਦਰ ਕੰਗ ਦਾ ਪਾਸਵਰਡ ਵੀ ਐਕਸ ਅਕਾਊਂਟ ਦਾ ਦਿੱਲੀ ਵਾਲਿਆਂ ਕੋਲ ਆ। ਉਹਨਾਂ ਨੇ ਉੱਥੋਂ ਪੋਸਟ ਡਿਲੀਟ ਕਰਤੀ ਜਿਹੜੀ ਕਿ ਉਹਨਾਂ ਨੇ ਰਾਏ ਮਸ਼ਵਰੇ ਵਾਲੀ ਪਾਈ ਸੀ Land Pooling ਬਾਰੇ। ਪਰ ਕਿਉਂਕਿ ਫੇਸਬੁੱਕ ਦਾ ਜਿਹੜਾ ਪਾਸਵਰਡ ਆ ਉਹ ਕੰਗ ਹੋਰਾਂ ਦੇ ਕੋਲ ਹੀ ਆ, ਇਸ ਕਰਕੇ ਉਹ ਡਿਲੀਟ ਨਹੀਂ ਕਰ ਸਕੇ। ਦਿੱਲੀ ਵਾਲਿਆਂ ਦਾ ਜਿੱਥੇ ਹੱਥ ਪੈਂਦਾ ਸੀ ਉਹਨਾਂ ਨੇ ਡਿਲੀਟ ਕਰਤੀ ਤੇ ਫੇਸਬੁੱਕ ਦੇ ਉੱਤੇ ਮਾਲਵਿੰਦਰ ਕੰਗ ਦੀ ਉਹ ਪੋਸਟ ਅੱਜ ਵੀ ਸ਼ੋਅ ਹੁੰਦੀ ਆ, ਉਹ ਅੱਜ ਵੀ ਦਿਸਦੀ ਆ। ਕੀ ਸੱਚੀ ਮੁੱਚੀ ਦਿੱਲੀ ਵਾਲਿਆਂ ਦਾ ਇੰਨਾ ਦਾਬਾ? ਇਹ ਮੇਰੇ ਲਈ ਸੋਚਣ ਵਾਲੀ ਗੱਲ ਆ, ਤੁਹਾਡੇ ਲਈ ਵੀ ਸੋਚਣ ਵਾਲੀ ਗੱਲ ਆ। ਜਿਹੜੇ ਪਾਸਵਰਡ ਵੀ ਆਪਦੇ ਹੱਥ ਦੇ ਵਿੱਚ ਰੱਖਦੇ ਆ, ਉਹ ਹੋਰ ਕਿਹੜੀ ਕਿਹੜੀ ਗੱਲ ਨੂੰ ਆਪਦੇ ਹੱਥ ਦੇ ਵਿੱਚ ਰੱਖਦੇ ਹੋਣਗੇ ਜਾਂ ਰੱਖਣ ਦੀ ਕੋਸ਼ਿਸ਼ ਕਰਦੇ ਹੋਣਗੇ?
ਜਿਨ੍ਹਾਂ ਨੂੰ ਇਸ ਗੱਲ ਦੇ ਉੱਤੇ ਵੀ ਧਿਆਨ ਰੱਖਣਾ ਪੈਂਦਾ ਵੀ ਭਾਈ ਕੌਣ ਕਿਹੜੀ ਪੋਸਟ ਪਾਉਂਦਾ, ਕੋਈ ਵਿਧਾਇਕ ਆਪਦੀ ਮਰਜ਼ੀ ਮੁਤਾਬਕ ਪੋਸਟ ਨਾ ਪਾ ਲਵੇ, ਕੋਈ ਆਹ ਇਉਂ ਨਾ ਕਰ ਦੇਵੇ। ਇਹਦਾ ਮਤਲਬ ਇਹ ਜੀ ਕਿ ਉਹਨਾਂ ਦਾ ਪੰਜਾਬ ਦੇ ਕੱਲੇ ਕੱਲੇ ਮਸਲੇ ਦੇ ਉੱਤੇ ਕੈਸਾ ਧਿਆਨ ਹੋਊਗਾ ਤੇ ਉਹ ਆਪਦੀ ਇੱਛਾ ਦੇ ਮੁਤਾਬਕ ਕਿਵੇਂ ਊਰੀ ਵਾਂਗੂ ਸਾਰਿਆਂ ਨੂੰ ਘੁਮਾਉਂਦੇ ਹੋਣੇ, ਇਹ ਇੱਕ ਬਹੁਤ ਵੱਡਾ ਸਵਾਲ ਹੈਗਾ। ਜਿਹਨੇ ਮੈਨੂੰ ਫੋਨ ਕੀਤਾ, ਉਹਨੇ ਇਹ ਗੱਲ ਕਹੀ ਹੈ ਜੀ ਕਿ ਸਾਨੂੰ ਇਹ ਗੱਲ ਕਹੀ ਗਈ ਸੀ ਵੀ ਤੁਸੀਂ ਆਪਦੀ ਫੇਸਬੁੱਕ ਦਾ ਪਾਸਵਰਡ ਦਿਓ। ਅਸੀਂ ਆਖਿਆ ਵੀ ਨਹੀਂ, ਇਹ ਸਾਡੀ ਪਰਸਨਲ ਚੀਜ਼ ਆ, ਅਸੀਂ ਆਪਦੀ ਪਰਸਨਲ ਪ੍ਰਾਪਰਟੀ ਦਾ ਪਾਸਵਰਡ ਕਿਉਂ ਦੇਈਏ? ਉਹ ਕਹਿੰਦੇ ਜੀ ਕਈ ਹਫ਼ਤੇ ਸਾਡੇ ਨਾਲ ਇਸ ਗੱਲੋਂ ਨਾਰਾਜ਼ਗੀ ਵੀ ਚੱਲਦੀ ਰਹੀ, ਪਰ ਕੰਗ ਹੋਰਾਂ ਦੇ ਬਾਰੇ ਉਹਨਾਂ ਨੇ ਗੱਲ ਕਹੀ ਵੀ ਆਪ ਇਹਨਾਂ ਨੇ ਪੋਸਟ ਡਿਲੀਟ ਨਹੀਂ ਕੀਤੀ, ਇਹ ਪੋਸਟ ਡਿਲੀਟ ਉਧਰੋਂ ਹੋਈ ਆ। ਇਹ ਕੰਗ ਹੋਰਾਂ ਨੇ ਜੇ ਕਰਨੀ ਹੁੰਦੀ ਫਿਰ ਉਹ ਫੇਸਬੁੱਕ ਤੋਂ ਵੀ ਕਰਦੇ, ਉਹਨਾਂ ਨੇ ਇਕੱਲੇ ਟਵਿੱਟਰ ਤੋਂ ਨਹੀਂ ਕਰਨੀ ਸੀ। ਅਗਲੀ ਗੱਲ ਇਹ ਆ ਵੀ ਜਿਹੜੀ ਇਹ ਲੈਂਡ ਪੂਲਿੰਗ ਨੀਤੀ ਆ, ਇਹਦੇ ਬਾਬਤ ਆਮ ਆਦਮੀ ਪਾਰਟੀ ਦੇ ਨੇਤਾ ਬੋਲਦੇ ਕਿਉਂ ਨਹੀਂ? ਉਹ ਕਹਿੰਦੇ ਬਾਈ ਜੀ ਪੰਜਾਬ ਦੇ ਬਹੁ ਗਿਣਤੀ ਵਿਧਾਇਕ ਆ ਜਿਹੜੇ, ਉਹ ਇਸ ਨੀਤੀ ਦੇ 100% ਖਿਲਾਫ ਆ। ਉਹ ਇਹ ਵੀ ਗੱਲ ਕਹਿੰਦੇ ਆ ਵੀ ਜੇਕਰ ਇਸ ਵੇਲੇ ਆਪਾਂ ਲਕੀਰ ਖਿੱਚ ਦਈਏ ਦਿੱਲੀ ਵਾਲਿਆਂ ਦੇ ਬਾਰੇ ਵੀ ਭਾਈ ਅਸੀਂ ਤਾਂ ਇਸ ਨੀਤੀ ਦੇ ਖਿਲਾਫ ਆ, ਅਸੀਂ ਪੰਜਾਬ ਦੀ ਕਿਸਾਨੀ ਦੇ ਹੱਕ ਦੇ ਵਿੱਚ ਆ, ਖੇਤਾਂ ਦੇ ਹੱਕ ਦੇ ਵਿੱਚ ਆ, ਤੇ ਸਰਕਾਰ ਸਾਡੀ ਮੁੜ ਕੇ ਆ ਜਾਣੀ ਆ, ਇਸ ਗੱਲ ਦੇ ਉੱਤੇ ਹੀ ਸਰਕਾਰ ਰਿਪੀਟ ਹੋ ਜਾਣੀ ਆ। ਪਰ ਉਹ ਕਹਿੰਦੇ ਜੀ ਸਾਡੀਆਂ ਮਜਬੂਰੀਆਂ ਤੇ ਸਾਡੇ ਆਕਾ ਦੀਆਂ ਮਜਬੂਰੀਆਂ ਐਸੀਆਂ ਬਣੀਆਂ ਪਈਆਂ ਵੀ ਭਾਈ ਉਹਦੀ ਪੇਸ਼ ਨਹੀਂ ਚੱਲਦੀ। ਯਾਨੀ ਕਿ ਉਹ ਇਹ ਗੱਲ ਕਹਿੰਦੇ ਜੀ ਕਿ ਜੇਕਰ ਸਾਨੂੰ ਖੁੱਲ੍ਹ ਕੇ ਬੋਲਣ ਦਾ ਮੌਕਾ ਮਿਲ ਜੇ ਵੀ ਅਸੀਂ ਤਾਂ ਕਿਸਾਨੀ ਦੇ ਪੱਖ ਦੇ ਵਿੱਚ ਆ, ਕਿਸਾਨਾਂ ਨੇ ਲੋਕਾਂ ਨੇ ਸਾਨੂੰ ਹੱਥਾਂ ਤੇ ਚੱਕ ਲੈਣਾ, ਪਰ ਸਾਡੇ ਇਸ ਵੇਲੇ ਹੱਥ ਵੀ ਬੰਨੇ ਪਏ ਤੇ ਪੈਰ ਵੀ ਬੰਨੇ ਪਏ ਆ, ਤੇ ਸਾਨੂੰ ਇਹ ਗੱਲ ਕਹੀ ਗਈ ਵੀ ਤੁਸੀਂ ਬੋਲਣਾ ਨਹੀਂ। ਹੋਰ ਵੱਖ-ਵੱਖ ਵਿਸ਼ਿਆਂ ਦੀ ਗੱਲ ਕਰੀ ਚੱਲੋ ਵੀ ਪੰਜਾਬ ਦੇ ਵਿੱਚ ਪਾਣੀ ਦਾ ਪੱਧਰ ਐਂ ਕਰ ਦਿਆਂਗੇ, ਪੰਜਾਬ ਦੇ ਵਿੱਚ ਜਵਾਨੀ ਨੂੰ ਐਂ ਕਰ ਦਿਆਂਗੇ, ਨਸ਼ੇ ਖਤਮ ਕਰ ਦਿਆਂਗੇ, ਪਰ ਮੁੱਦੇ ਤੇ ਨਾ ਆਓ। ਜਿਹੜਾ ਮੁੱਦਾ ਲੋਕ ਪੁੱਛਦੇ, ਸਵਾਲ ਪੁੱਛਦੇ, ਇਸ ਮੁੱਦੇ ਦੇ ਉੱਤੇ ਗੱਲ ਨਾ ਕਰੋ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਲੈਂਡ ਪੂਲਿੰਗ ਨੀਤੀ ਦੇ ਉੱਤੇ ਕਾਟਾ ਕਿਉਂ ਨਹੀਂ ਫੇਰਦੇ, ਜਾਂ ਹਾਲੇ ਤਪਿਆ ਲੋਹਾ ਇਹਨੂੰ ਹੋਰ ਤਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹ ਆਉਂਦੇ ਸਮੇਂ ਦੇ ਵਿੱਚ ਕਾਟਾ ਫੇਰਨ ਦੇ ਲਈ ਸਮੇਂ ਦੀ ਉਡੀਕ ਕੀਤੀ ਜਾ ਰਹੀ ਹੈ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਇਸ ਨੀਤੀ ਦੇ ਉੱਤੇ ਕਾਟਾ ਫਿਰਨਾ ਹੀ ਫਿਰਨਾ। ਨਾ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਦੇਣਾ ਆਮ ਆਦਮੀ ਪਾਰਟੀ ਵਾਲਿਆਂ ਨੂੰ, ਨਾ ਅੱਜ ਤੱਕ ਉਹ ਲੋਕ ਵੜਨ ਦਿੱਤੇ ਜਿਹੜੇ ਕਿ ਕਿਸਾਨੀ ਦੇ ਖਿਲਾਫ ਸੀ। ਤੁਸੀਂ ਬੀਜੇਪੀ ਦੀ ਗੱਲ ਕਰ ਲਓ, ਵਿਧਾਨ ਸਭਾ ਦੀਆਂ ਚੋਣਾਂ ਹੋਈਆਂ 2022 ਦੇ ਵਿੱਚ, ਲੋਕ ਸਭਾ ਦੀਆਂ ਹੋਈਆਂ 24 ਦੇ ਵਿੱਚ। ਤੁਸੀਂ ਦੇਖ ਲਓ ਵੀ ਭਾਈ 22 ਦੇ ਵਿੱਚ ਪਿੰਡ ਪਿੰਡ ਦੇ ਵਿੱਚ ਬੋਰਡ ਲੱਗੇ ਸੀ ਨਾ ਵੀ ਭਾਈ ਬੀਜੇਪੀ ਦਾ ਕੋਈ ਨੇਤਾ ਪਿੰਡ ਦੇ ਵਿੱਚ ਨਾ ਵੜੇ, ਸਾਡੇ ਪਿੰਡ ਵਿੱਚ ਵੜੋਗੇ ਤਾਂ ਫਿਰ ਪੜ੍ਹਿਆ ਵਿਚਾਰ ਲਿਓ। ਹੁਣ ਭਾਈ ਇੱਥੇ ਜਗਰਾਉਂ ਦੇ ਤਿੰਨ ਚਾਰ ਪਿੰਡਾਂ ਦੇ ਵਿੱਚ ਬੋਰਡ ਆ ਜਿਹੜੇ ਲੱਗੇ, ਉਹ ਬੋਰਡਾਂ ਦੀ ਇਬਾਰਤ ਵੀ ਤੁਸੀਂ ਪੜ੍ਹੀ ਹੋਣੀ ਆ, ਵਿੱਚ ਲਿਖਿਆ ਹੋਇਆ ਕਿ ਖਬਰਦਾਰ ਜੇਕਰ ਇਸ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਫਾਇਦੇ ਗਿਣਾਉਣ ਵਾਸਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਨੇਤਾ ਆਇਆ। ਯਾਨੀ ਕਿ ਲੋਕ ਚਾਹੁੰਦੇ ਹੀ ਨਹੀਂ, ਤੇ ਫਿਰ ਆਪਾਂ ਲੋਕਾਂ ਨੂੰ ਇਹ ਤੋਹਫਾ, ਜਿਹੜਾ ਕਿ ਕੌਮਿਆਂ 'ਚ ਮੈਂ ਤੋਹਫਾ ਕਹਿੰਦਾ, ਇਹ ਦੇਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਮੈਂ ਅੱਗੇ ਵੀ ਗੱਲ ਕਹੀ ਸੀ, ਮੈਂ ਅੱਜ ਵੀ ਇਹ ਗੱਲ ਕਹਿਣਾ, ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਰਬਨ ਅਸਟੇਟ ਪਹਿਲਾਂ ਹੀ ਬਣੇ ਆ। ਜੇ ਕਿਸੇ ਨੇਤਾ ਨੂੰ ਇਹ ਲੱਗਦਾ ਜੀ ਕਿ ਅਰਬਨ ਅਸਟੇਟ ਜਿਹੜੇ ਆ ਪਹਿਲਾਂ ਬਹੁਤ ਵਿਕਸਿਤ ਆ, ਇਹ ਅਰਬਨ ਅਸਟੇਟ ਛੋਟੇ ਪੈ ਗਏ, ਇਸ ਕਰਕੇ ਵੱਡੇ ਬਣਾਉਣੇ ਆ। ਮੇਰੇ ਨਾਲ ਮੇਰੇ ਮੋਟਰਸਾਈਕਲ ਦੇ ਉੱਤੇ ਬੈਠੇ ਕੋਈ ਵੀ ਨੇਤਾ ਜਿਹੜਾ ਵੀ ਕਹਿੰਦਾ ਵੀ ਭਾਈ ਇਹ ਬਹੁਤ ਚੰਗੀ ਨੀਤੀ ਆ ਤੇ ਅਰਬਨ ਅਸਟੇਟ ਬਣਾਉਣੇ ਸਮੇਂ ਦੀ ਲੋੜ ਆ, ਮੇਰੇ ਨਾਲ ਬੈਠੇ ਮੋਟਰਸਾਈਕਲ ਤੇ 1 ਘੰਟਾ ਆਪਾਂ ਜਲੰਧਰ ਦੇ ਦੋਨੋਂ ਅਰਬਨ ਅਸਟੇਟ ਦੇ ਵਿੱਚ ਜਾਵਾਂਗੇ, ਫੇਜ਼ 1 ਦੇ ਵਿੱਚ ਵੀ, ਫੇਜ਼ 2 ਦੇ ਵਿੱਚ ਵੀ। ਉਹਦੇ ਵਿਚਲੀਆਂ ਕਮੀਆਂ ਦੇਖ ਲੈਣ। ਪਹਿਲਾਂ ਆਪਾਂ ਨੂੰ ਜਿਹੜੇ ਚੱਲਦੇ ਆ, ਜਿਹੜੇ ਫੇਜ਼ ਬਣੇ ਹੋਏ ਆ, ਉਹ ਠੀਕ ਕਰਨ ਦੀ ਲੋੜ ਆ ਅਰਬਨ ਅਸਟੇਟ ਕਿ ਨਵੇਂ ਵਸਾਉਣ ਦੀ ਲੋੜ ਆ। ਤੇ ਨਾਲੇ ਅਗਲੀ ਗੱਲ ਆ ਵੀ ਪੰਜਾਬ ਆ ਜਿਹੜਾ ਉਹ ਖੇਤੀਬਾੜੀ ਪ੍ਰਧਾਨ ਸੂਬਾ। ਮੈਨੂੰ ਕੱਲ੍ਹ ਇੱਕ ਨੇਤਾ ਦੀ ਗੱਲ ਬੜੀ ਵਧੀਆ ਲੱਗੀ, ਕਾਂਗਰਸ ਦੇ ਨੇਤਾ ਦੀ। ਉਹ ਕਹਿੰਦੇ ਵੀ ਭਾਈ ਇਹ ਨਾ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਵਸੋਂ ਵਾਲਾ ਖੇਤਰ ਹੀ ਹੋਰ ਰੂਪ ਦੇ ਵਿੱਚ ਵੰਡਣਾ ਚਾਹੁੰਦੇ ਆ। ਅਸਲ ਦੇ ਵਿੱਚ ਇਹਨਾਂ ਦੀ ਇੱਛਾ ਇਹ ਆ, ਇੱਥੇ ਕੇਂਦਰ ਦੀਆਂ ਕਈ ਏਜੰਸੀਆਂ ਦੀ, ਬੀਜੇਪੀ ਦੀ ਵੀ, ਦਿੱਲੀ ਇਕਾਈ ਦੀ ਵੀ, ਉਹ ਇਹ ਚਾਹੁੰਦੇ ਜੀ ਕਿ ਪੰਜਾਬ ਦੇ ਵਿੱਚ ਜਿਹੜੇ ਬਾਕੀ ਵੱਖ-ਵੱਖ ਸੂਬਿਆਂ ਦੇ ਲੋਕ ਆ ਉਹ ਫਲੈਟਾਂ ਦੇ ਵਿੱਚ ਆ ਕੇ ਰਹਿਣ, ਉਹ ਤੁਹਾਡੇ ਖੇਤਾਂ ਦੇ ਵਿੱਚ ਵੜ ਜਾਣ ਤੇ ਪੰਜਾਬ ਦੀ ਵਸੋਂ ਆ ਜਿਹੜੀ ਉਹ ਬੌਣੀ ਹੋ ਜੇ, ਜਿਹੜੀ ਕਿ ਪਹਿਲਾਂ ਹੀ ਬੌਣੀ ਆ, ਤੇ ਬਾਕੀ ਜਿਹੜੇ ਸੂਬਿਆਂ ਦੇ ਲੋਕ ਆ ਉਹ ਹੋਰ ਵਿਸਥਾਰ ਕਰ ਜਾਣ। ਇਸ ਕਰਕੇ ਉਹਨਾਂ ਦੀ ਇੱਛਾ ਇਹ ਆ ਵੀ ਭਾਈ ਅਸੀਂ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਨੀਤੀ ਅਪਣਾ ਕੇ ਮਾਰੀਏ, ਪੰਜਾਬ ਨੂੰ ਖੇਤੀਬਾੜੀ ਪ੍ਰਧਾਨ ਸੂਬੇ ਦੇ ਚੱਕਰ ਦੇ ਵਿੱਚੋਂ ਬਾਹਰ ਕੱਢ ਲਈਏ। ਇਹ ਨਾ ਕਹਿਣ ਜੋਗਾ ਹੋਵੇ ਜੀ ਕਿ ਖੇਤੀਬਾੜੀ ਪ੍ਰਧਾਨ ਸੂਬਾ ਹਾਂ ਅਸੀਂ, ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ, ਅਸੀਂ ਦੇਸ਼ ਦੇ ਅੰਨਦਾਤਾ ਹਾਂ। ਆਹ ਟੈਗ, ਆਹ ਫੀਤੀ ਅਸਲ ਦੇ ਵਿੱਚ ਇਹ ਲਾਹੁਣੀ ਚਾਹੁੰਦੇ ਨਾਲੋਂ। ਪਰ ਕਿਸਾਨਾਂ ਨੇ ਗੱਲ ਕਹੀ ਆ ਕਿ ਮਰਨਾ ਮਨਜ਼ੂਰ ਆ, ਅਸੀਂ ਪਿੱਛੇ ਨਹੀਂ ਹਟਾਂਗੇ। ਮੈਂ ਫੇਰ ਇਹ ਗੱਲ ਕਹਿਣਾ, ਆਮ ਆਦਮੀ ਪਾਰਟੀ ਨੂੰ ਜਾਂ ਕਿਸੇ ਨੂੰ ਵੀ ਭੁਲੇਖਾ ਹੋਵੇ, ਭਵਿੱਖ ਦੇ ਵਿੱਚ ਵੀ ਪੈਦਾ ਹੋ ਸਕਦਾ, ਅਤੀਤ ਦੇ ਵਿੱਚ ਵੀ ਕਈਆਂ ਨੂੰ ਹੋਇਆ ਵੀ ਭਾਈ ਕੁਛ ਨਹੀਂ ਹੁੰਦਾਗਾ, ਮੰਨ ਜਾਣੇ ਆ। ਹੋਰ ਕਿਸੇ ਵੀ ਗੱਲ ਦੇ ਉੱਤੇ ਪੰਜਾਬੀ ਸਮਝੌਤਾ ਕਰ ਲੈਂਦਾ, ਬੜੀਆਂ ਗੱਲਾਂ ਤੇ ਸਮਝੌਤੇ ਕੀਤੇ ਆ, ਨਿੱਕੀ ਨਿੱਕੀ ਗੱਲ ਦੇ ਉੱਤੇ ਵਿਕ ਵੀ ਜਾਂਦੇ ਆ। ਇਹਨਾਂ ਨੂੰ ਤੁਸੀਂ ਬਿਜਲੀ ਮੁਫਤ ਦੇ ਦਿਓ, ਬੱਸ ਸਫ਼ਰ ਮੁਫਤ ਦੇ ਦਿਓ, ਕੋਈ ਹੋਰ ਆਟਾ ਦਾਲ ਮੁਫਤ ਦੇ ਦਿਓ, ਇਹ ਬਾਕੀ ਗੱਲਾਂ ਛੱਡੋ, ਪਰ ਜੇਕਰ ਤੁਸੀਂ ਖੇਤਾਂ ਨੂੰ ਪਾਓਗੇ ਇਹ ਬਰਦਾਸ਼ਤ ਨਹੀਂ ਕਰਨਗੇ। ਇਹ ਗੱਲ ਕੰਧ ਦੇ ਉੱਤੇ ਲਿਖੀ ਪੜ੍ਹ ਲਓ। ਤੇ ਆ ਮੇਰੇ ਕੋਲੇ ਇੱਕ ਅੰਕੜਾ ਵੀ ਸਮੇਂ-ਸਮੇਂ ਦੀਆਂ ਸਰਕਾਰਾਂ ਜਿਹੜੀਆਂ ਬੀਤੇ ਦੇ ਵਿੱਚ ਆਈਆਂ, ਉਹਨਾਂ ਨੇ ਵੱਖ-ਵੱਖ ਪਿੰਡਾਂ ਨੂੰ ਸ਼ਹਿਰਾਂ ਦੇ ਰੂਪ ਵਿੱਚ ਬਦਲਿਆ, ਖੇਤੀਬਾੜੀ ਵਾਲੀ ਜ਼ਮੀਨ ਦੇ ਉੱਤੇ ਵੱਖ-ਵੱਖ ਕਲੋਨੀਆਂ ਬਣਾਈਆਂ, ਫਲੈਟ ਬਣਾਏ, ਹੋਰ ਕਈ ਉਸਾਰੀਆਂ ਕੀਤੀਆਂ, ਪਰ ਉਹਨਾਂ ਥਾਵਾਂ ਦੀ ਅੱਜ ਤੱਕ ਵੈਲਿਊ ਕੀ ਆ, ਉਹਨਾਂ ਦੇ ਵਿੱਚ ਕਿੰਨੀ ਕੁ ਵਸੋਂ ਆ, ਕਿੰਨੇ ਕੁ ਲੋਕ ਵਸਦੇ ਆ। ਉਦਾਹਰਨ ਦੇ ਤੌਰ ਦੇ ਉੱਤੇ ਬਠਿੰਡਾ ਵਿਕਾਸ ਅਥਾਰਟੀ ਆ, ਇਹਦੇ ਵੱਲੋਂ ਬੁਢਲਾਡੇ ਦੀ ਖੰਡ ਮਿੱਲ ਵਾਲੀ 122 ਏਕੜ ਜਗ੍ਹਾ ਦੇ ਉੱਤੇ ਕਲੋਨੀ ਉਸਾਰੀ ਗਈ ਤੇ 12 ਸਾਲ ਬੀਤ ਗਏ ਇਸ ਗੱਲ ਨੂੰ, ਹਾਲੇ ਤੱਕ ਇਹ ਕਲੋਨੀ ਆਬਾਦ ਨਹੀਂ ਹੋਈ। ਫਿਰ ਅਗਲੀ ਗੱਲ ਕਰ ਲਓ, ਇਸ ਕਲੋਨੀ ਦੇ ਵਿੱਚ 683 ਪਲਾਟ ਖਾਲੀ ਆ, ਸੈਂਕੜੇ ਅਲਾਟੀ ਆ ਜਿਹੜੇ ਉਹ ਪਲਾਟ ਮੋੜਨ ਦੀ ਗੱਲ ਕਰ ਚੁੱਕੇ ਆ। BDA ਦੇ ਵੱਲੋਂ, ਯਾਨੀ ਕਿ ਜਿਹਨੂੰ ਅਸੀਂ ਬਠਿੰਡਾ ਇੱਕ ਵਿਕਾਸ ਅਥਾਰਟੀ ਕਹਿੰਦੇ ਆ, ਇਹਦੇ ਵੱਲੋਂ ਮਾਨਸਾ ਦੇ ਵਿੱਚ 2016 ਦੇ ਵਿੱਚ 52 ਏਕੜ ਦੇ ਵਿੱਚ ਕਲੋਨੀ ਕੱਟੀ ਗਈ ਸੀ। 150 ਤੋਂ ਵੱਧ ਪਲਾਟ ਹਾਲੇ ਵੀ ਖਾਲੀ ਪਏ ਆ। 2016 ਤੇ ਹੁਣ 2025, 9 ਵਰਿਆਂ ਦੇ ਵਿੱਚ ਵੀ ਇੱਥੇ ਪਲਾਟ ਖਾਲੀ ਪਏ ਵੀ, ਯਾਨੀ ਕਿ ਇੰਨਾ ਕੁ ਵਿਕਾਸ ਹੋਇਆ। ਫਰੀਦਕੋਟ ਦੀ 135 ਏਕੜ ਖੰਡ ਮਿੱਲ ਵਾਲੀ ਥਾਂ ਜਿਹੜੀ, ਇਹਦੇ ਚ ਨਵੀਂ ਕਲੋਨੀ 2013 ਚ ਸ਼ੁਰੂ ਕੀਤੀ ਸੀ, ਯਾਨੀ ਕਿ 12 ਸਾਲ ਪਹਿਲਾਂ, ਤੇ 400 ਅਲਾਟੀ ਕਬਜ਼ਾ ਲੈਣ ਵਾਸਤੇ ਭਟਕਦੇ ਰਹੇ ਤੇ ਪੁੱਡਾ ਨੇ ਇਸ ਖੰਡ ਮਿੱਲ ਦੀ ਜ਼ਮੀਨ ਬਦਲੇ ਸ਼ੂਗਰ ਫੈਡ ਨੂੰ 27 ਕਰੋੜ ਰੁਪਏ ਤਾਂ ਦਿੱਤਾ, ਪਰ 64 ਕਰੋੜ ਦਾ ਬਕਾਇਆ ਹਾਲੇ ਵੀ ਖੜਾ। ਤੇ ਜਗਰਾਉਂ ਦੀ ਖੰਡ ਮਿੱਲ ਵਾਲੀ ਥਾਂ ਦੇ ਉੱਤੇ ਉਸਾਰੀ ਸਰਕਾਰੀ ਜਿਹੜੀ ਆ ਉਹ ਕਲੋਨੀ ਵੀ ਵਿਕਸਿਤ ਨਹੀਂ ਹੋਈ। ਕਹਿਣ ਦਾ ਭਾਵ ਇਹ ਜੀ ਕਿ ਕਿਸੇ ਖੰਡ ਮਿੱਲ ਵਾਲੀ ਥਾਂ ਦੇ ਉੱਤੇ ਨਵੀਂ ਕਲੋਨੀ ਕੱਟਤੀ, ਕਦੇ ਕਿਸੇ ਥਾਂ ਦੇ ਉੱਤੇ ਕੁਝ ਬਣਾਤਾ, ਕਦੇ ਕੋਈ ਜਿਹੜੀ ਖੇਤੀਬਾੜੀ ਵਾਲੀ ਜ਼ਮੀਨ ਵਿਕਾਸ ਦੇ ਨਾਂ ਤੇ ਲੈ ਲਈ, ਪਰ ਉਹਨਾਂ ਦੇ ਵਾਜੇ ਵੱਜ ਗਏ। ਜਿਹੜੇ ਲੋਕਾਂ ਦੀ ਜ਼ਮੀਨ ਲਈ ਉਹਨਾਂ ਦਾ ਹਾਲ ਕੀ ਆ? ਮੋਹਾਲੀ ਸ਼ਹਿਰ ਦੀ ਗੱਲ ਕਰ ਲਓ, ਮੋਹਾਲੀ ਆਲੇ ਦੁਆਲੇ ਨੂੰ ਫੈਲਿਆ। ਮੋਹਾਲੀ ਦੇ ਵਿੱਚ ਆਪਾਂ ਡੇਰਾ ਬੱਸੀ ਦੀ ਗੱਲ ਕਰ ਲਓ, ਤੁਸੀਂ ਜੀਰਕਪੁਰ ਦੀ ਗੱਲ ਕਰ ਲਓ, ਤੁਸੀਂ ਉੱਥੇ ਕੁਰਾਲੀ ਦੀ ਗੱਲ ਕਰ ਲਓ, ਹੋਰ ਸ਼ਹਿਰਾਂ ਦੀ ਗੱਲ ਕਰ ਲਓ, ਉਹਨਾਂ ਦੀ ਜ਼ਮੀਨ ਆ ਜਿਹੜੀ ਉਹ ਫਲੈਟਾਂ ਦੇ ਹਿੱਸੇ ਗਈ। ਵਿਕਸਿਤ ਕਰਨੇ ਅਸੀਂ ਸ਼ਹਿਰ, ਆਹ ਬਣਾਉਣੇ, ਸੁਸਾਇਟੀਆਂ ਬਣਾਉਣੀਆਂ, ਫਲਾਣਾ ਬਣਾਉਣਾ, ਆਹ ਗੱਲ ਚੱਲੀ। ਤੇ ਅੱਜ ਇਹ ਦੇਖੋ ਜੀ ਕਿ ਉਹ ਫਲੈਟ ਕਿੰਨੇ ਖਾਲੀ ਪਏ ਆ, ਉਹ ਵਿਕਸਿਤ ਹੋਏ? ਇੰਨਾ ਲੰਮਾ ਸਮਾਂ ਬੀਤਣ ਦੇ ਬਾਵਜੂਦ ਹਾਲੇ ਵੀ ਉੱਥੇ ਕਬੂਤਰ ਬੋਲਦੇ ਆ। ਬਹੁ ਗਿਣਤੀ ਫਲੈਟਾਂ ਦੇ ਵਿੱਚ ਹਾਲੇ ਵੀ ਕੋਈ ਜਾ ਕੇ ਨਹੀਂ ਰਾਜ਼ੀ, ਉਹ ਵਿਕਸਿਤ ਨਹੀਂ ਹੋਏ। ਉਹਨਾਂ ਨੂੰ ਦਹਾਕੇ ਦਹਾਕੇ ਤੋਂ, ਦੋ ਦੋ ਦਹਾਕਿਆਂ ਤੋਂ ਉੱਤੇ ਦਾ ਸਮਾਂ ਹੋ ਗਿਆ। ਤੇ ਆਪਾਂ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਲੁਧਿਆਣੇ ਦੇ ਵਿੱਚ ਇੰਨੇ 100 ਏਕੜ ਦੇ ਵਿੱਚ ਅਸੀਂ ਸ਼ਹਿਰੀਕਰਨ ਕਰ ਦੇਣਾ, ਅਸੀਂ ਫਲਾਣੀ ਥਾਂ ਦੇ ਉੱਤੇ ਬਠਿੰਡੇ 'ਚ ਇਉਂ ਕਰ ਦੇਣਾ, ਅਸੀਂ ਲੁਧਿਆਣੇ ਦੇ ਵਿੱਚ ਇਉਂ ਕਰ ਦੇਣਾ। ਕਿਸਾਨ ਨੂੰ ਇਹ ਗੱਲ ਮਨਜ਼ੂਰ ਨਹੀਂ। ਤੇ ਜਿਹੜੇ ਲੋਕਾਂ ਦੀ ਵਿਕਾਸ ਦੇ ਨਾਂ ਦੇ ਉੱਤੇ ਪਹਿਲਾਂ ਜ਼ਮੀਨ ਆਪਾਂ ਲਈ ਆ, ਮੰਨ ਲਓ ਮੋਹਾਲੀ ਦੇ ਵਿੱਚ ਕੋਈ ਜ਼ੀਰਕਪੁਰ ਦੇ ਵਿੱਚ ਕਿਸੇ ਦੀ 10 ਏਕੜ ਜ਼ਮੀਨ ਸੀ ਉਦਾਹਰਨ ਦੇ ਤੌਰ ਤੇ, ਉਹ ਜਿਨ੍ਹਾਂ ਦੀ ਜ਼ਮੀਨ ਲੈ ਲਈ, ਅੱਜ ਉਹ ਕਿਸਾਨ ਕਿੱਥੇ ਦਿਹਾੜੀ ਕਰਦੇ, ਕਿੱਥੇ ਮਜ਼ਦੂਰੀ ਕਰਦੇ, ਕੋਈ ਦੁਕਾਨ ਚਲਾਉਂਦੇ ਆ, ਕੋਈ ਵਿਹਲੇ ਫਿਰਦੇ, ਕੋਈ ਆਟੋ ਚਲਾਉਂਦਾ, ਕਦੇ ਇਹਦੇ ਬਾਰੇ ਵੀ ਸਰਵੇ ਕਰ ਲਓ। ਕਹਿਣ ਦਾ ਭਾਵ ਇਹ ਆ, ਸੌ ਹੱਥ ਰੱਸਾ ਸਿਰੇ ਤੇ ਗੰਢ, ਵੀ ਇਸ ਵੇਲੇ ਪੰਜਾਬ ਨੂੰ ਸ਼ਹਿਰੀਕਰਨ ਦੀ ਲੋੜ ਘੱਟ ਆ। ਹਾਂ, ਇਹ ਗੱਲ ਸੱਚੀ ਆ ਵੀ ਸ਼ਹਿਰ ਫੈਲ ਰਹੇ ਆ ਤੇ ਪਿੰਡ ਸੁੰਗੜ ਰਹੇ ਆ। ਸ਼ਹਿਰਾਂ ਵਾਲੇ ਲੋਕ ਪਿੰਡਾਂ ਵੱਲ ਭੱਜਦੇ, ਪਿੰਡਾਂ ਵਾਲੇ ਸ਼ਹਿਰਾਂ ਵੱਲ ਭੱਜਦੇ। ਇਹ ਮਨੁੱਖ ਦੀ ਭਟਕਣ ਆ। ਇੱਥੋਂ ਵਾਲੇ ਬਾਹਰ ਭੱਜਦੇ ਆ, ਬਾਹਰ ਵਾਲਿਆਂ ਨੂੰ ਵਤਨ ਚੇਤੇ ਆਉਂਦਾ, ਇਹ ਮਨੁੱਖ ਦੀ ਭਟਕਣ ਆ। ਪਰ ਗੱਲ ਇਹ ਜੀ ਕਿ ਆਪਾਂ ਪਿੰਡਾਂ ਦੇ ਖੇਤ ਨਹੀਂ ਖਾ ਸਕਦੇ। ਪੰਜਾਬ ਦੀ ਪਛਾਣ ਹਰਿਆਲੀ ਕਰਕੇ ਸੀ, ਅੱਜ ਵੀ ਕੁਝ ਹੱਦ ਤੱਕ ਹੈ। ਪੰਜਾਬ ਦੀ ਪਛਾਣ ਕੁਦਰਤ ਦੀਆਂ ਵਾਦੀਆਂ ਕਰਕੇ ਸੀ, ਅੱਜ ਵੀ ਉਹ ਭਾਵੇਂ ਵਾਦੀਆਂ ਤਾਂ ਨਹੀਂ ਦਿਸਦੀਆਂ, ਚਾਰੇ ਪਾਸੇ ਸਿਆਸੀ ਬਰਬਾਦੀਆਂ ਦਿਸਦੀਆਂ, ਪਰ ਫਿਰ ਵੀ ਜਿੰਨਾ ਕੁ ਪੰਜਾਬ ਬਚਿਆ ਇਹਨੂੰ ਬਚਾ ਕੇ ਰੱਖਣ ਦੀ ਲੋੜ ਆ। ਤਰੱਕੀ ਦੇ ਨਾਂ ਦੇ ਉੱਤੇ ਉਜਾੜਾ ਨਹੀਂ ਹੋਣਾ ਚਾਹੀਦਾ। ਹਾਲਾਂਕਿ ਇਹ ਗੱਲ ਕਹਿ ਦਿੰਦੇ ਕਈ ਨੇਤਾ ਵੀ ਭਾਈ ਧਰਤੀ ਹੋਊਗੀ ਤਾਂ ਵਿਕਾਸ ਕਰਾਂਗੇ। ਧਰਤੀ ਬਹੁਤ ਸਾਰੀ ਪੰਜਾਬ ਦੇ ਵਿੱਚ ਵਿਹਲੀ ਪਈ, ਉੱਥੇ ਵਿਕਾਸ ਕਰ ਲਓ। ਆਪਾਂ ਕਿਸੇ ਨੂੰ ਉਜਾੜ ਕੇ ਹੀ ਵਿਕਾਸ ਕਿਉਂ ਕਰਨਾ? ਸੋ ਪੰਜਾਬ ਦੀ ਸਰਕਾਰ ਨੂੰ ਲੈਣੇ ਦੇ ਦੇਣੇ ਪੈ ਜਾਣਗੇ ਜੇਕਰ ਇਸ ਮਸਲੇ ਦੇ ਉੱਤੇ ਪੈਰ ਪਛਾਂਹ ਨੂੰ ਨਾ ਖਿੱਚੇ ਤਾਂ। ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਅੱਜ ਚੰਗੀਆਂ ਲੱਗਣ ਲੱਗ ਪਈਆਂ। ਅੱਜ ਬੀਜੇਪੀ ਇਹ ਗੱਲ ਕਹਿੰਦੀ ਜੀ ਕਿ ਆਮ ਆਦਮੀ ਪਾਰਟੀ ਦੇ ਫੈਸਲੇ ਗਲਤ ਆ, ਜਦ ਕਿ ਪਹਿਲਾਂ ਉਹਨਾਂ ਦੇ ਵੀ ਗਲਤ ਹੁੰਦੇ ਸੀ। ਅੱਜ ਕਾਂਗਰਸ ਇਹ ਗੱਲ ਕਹਿੰਦੀ ਹੈ। ਸਰਕਾਰਾਂ ਲਗਭਗ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ। ਇਹ ਪਤਾ ਨਹੀਂ ਕਿਹੜਾ ਭੂਤ ਚਿੰਬੜਿਆ ਵੀ ਪੰਜਾਬ ਦੇ ਨੇਤਾ ਚੁੱਪ ਕਰੇ ਬੈਠੇ ਆ ਤੇ ਦਿੱਲੀ ਵਾਲਿਆਂ ਦੀ ਮਿੱਟੀ ਪੱਟੇ ਜਾਣ ਦੀ ਥਾਂ ਦੇ ਉੱਤੇ ਮਿੱਟੀ ਪੰਜਾਬ ਦੇ ਨੇਤਾਵਾਂ ਦੀ ਪੱਟੀ ਜਾ ਰਹੀ ਆ। ਕਿਸਾਨ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਗੇ। ਇਹ ਫਿਰ ਪੜ੍ਹਿਆ ਵਿਚਾਰ ਲੈਣ। ਬਹੁਤ ਸਾਰੇ ਪਿੰਡਾਂ ਦੇ ਵਿੱਚ ਮਤੇ ਪਾਸ ਹੋ ਗਏ ਆ, ਬੜਿਆਂ ਦੇ ਵਿੱਚ ਪਾਸ ਹੋਣੇ ਆ, ਟਰੈਕਟਰ ਮਾਰਚ ਸ਼ੁਰੂ ਹੋ ਗਏ ਆ, ਧਰਨੇ ਪ੍ਰਦਰਸ਼ਨ ਸ਼ੁਰੂ ਹੋ ਗਏ ਆ। ਇਸ ਵੇਲੇ ਦੇਖਣਾ ਚਾਹੀਦਾ, ਕੰਧ ਦੇ ਉੱਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਇਉਂ ਗੱਲ ਬਣਨੀ ਨਹੀਂ ਜਿਵੇਂ ਆਪਾਂ ਬਣਾਉਣੀ ਚਾਹੁੰਦੇ ਆ।